ਸਾਬਕਾ sarpanch Dayal ਸਿੰਘ ਦੇ ਘਰ ਦੇ ਵਿੱਚ ਦੇਰ ਰਾਤ ਕੁਝ ਵਿਅਕਤੀਆਂ ਵੱਲੋਂ ਦਾਖਲ ਹੋ ਕੇ ਪਹਿਲਾਂ ਤਾਂ ਬੁਰੀ ਤਰ੍ਹਾਂ ਦੇ ਨਾਲ ਭੰਨਤੋੜ ਕੀਤੀ ਗਈ ਤੇ ਘਰ ਦੇ ਵਿੱਚ ਪਿਆ 1.5 ਕਿਲੋ ਸੋਨਾ ਅਤੇ 1.5 ਲੱਖ ਰੁਪਇਆ ਤੇ ਹੋਰ ਵੀ ਸਾਰਾ ਕੀਮਤੀ ਸਮਾਨ ਚੋਰੀ ਕਰਕੇ ਲੈ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਾਬਕਾ sarpanch Dayal ਸਿੰਘ ਦੀ ਲੜਕੀ ਰਣਬੀਰ ਕੌਰ ਨੇ ਦੱਸਿਆ ਕਿ ਪਿੰਡ ਦੇ ਵਿੱਚ ਅੱਜ ਤੋਂ ਕੁਝ ਚਿਰ ਪਹਿਲਾਂ ਕਤਲ ਹੋਇਆ ਸੀ ਤੇ ਉਸੇ ਕਤਲ ਦੀ ਰੰਜਿਸ਼ ਨੂੰ ਲੈ ਕੇ ਪਿੰਡ ਦੇ ਹੀ ਕੁਝ ਵਿਅਕਤੀ ਉਹਨਾਂ ਦੇ ਨਾਲ ਲਾਗ ਡਾਟ ਰੱਖਦੇ ਹਨ ਅਤੇ ਕੁਝ ਦਿਨ ਪਹਿਲਾਂ ਵੀ ਜਦ ਉਹ ਆਪਣੇ ਪੇਕੇ ਘਰ ਦੀ ਦੇਖਰੇਖ ਕਰਨ ਆਏ ਸਨ ਤਾਂ ਉਹਨਾਂ ਵਿਅਕਤੀਆਂ ਵੱਲੋਂ ਸਾਨੂੰ ਡਰਾਇਆ ਧਮਕਾਇਆ ਗਿਆ ਸੀ। ਰਣਬੀਰ ਕੌਰ ਨੇ ਦੱਸਿਆ ਕਿ ਉਸ ਦਾ ਪਿਤਾ ਦਿਆਲ ਸਿੰਘ ਵਿਦੇਸ਼ ਦੇ ਵਿੱਚ ਪੂਰੇ ਪਰਿਵਾਰ ਸਮੇਤ ਕਈ ਚਿਰਾਂ ਤੋਂ ਰਹਿ ਰਿਹਾ ਤੇ ਇਹ ਕੋਠੀ ਖਾਲੀ ਪਈ ਹੋਈ ਸੀ, ਜਿਸ ਕਰਕੇ ਉਹ ਇੱਥੇ ਅਕਸਰ ਹੀ ਆਉਂਦੀ ਜਾਂਦੀ ਹੈ।
ਕੀ ਹੋਇਆ ਕੀ ਹੈ ਜੀ ਇਹ ਭੰਨ ਤੋੜ ਹੋਈ ਹੈ?
ਸਰ, ਅਸੀਂ ਪਰਸੋਂ ਵੀ ਆਏ ਹਾਂ ਇੱਥੇ ਵੀ, ਮਤਲਬ ਆਏ ਰਹਿਣ ਮਾੜਾ ਮੋਟਾ ਤੇ ਇੱਥੇ ਇਹਨਾਂ ਨੇ ਆਣ ਕੇ ਉਦਣ ਵੀ ਸਾਡਾ ਬਹੁਤ ਜ਼ਿਆਦਾ ਨੁਕਸਾਨ ਕੀਤਾ, ਸ਼ਰੇਆਮ ਧਮਕੀਆਂ ਦਿੱਤੀਆਂ ਜੀ। ਇੱਥੇ ਭਲਵਾਨ ਦਾ ਮੁੰਡਾ, ਕੋਈ ਮੁਲਾਜ਼ਮ ਬੰਦਾ, ਫੌਜੀ ਔਨ ਡਿਊਟੀ ਉਹ ਆਇਆ ਸੀ, ਆਣ ਕੇ ਉਹਨੇ ਸ਼ਰੇਆਮ ਧਮਕੀਆਂ ਦਿੱਤੀਆਂ, ਮੈਂ ਅਸੀਂ ਮਾਰ ਦਾਂਗੇ, ਅਸੀਂ ਆਹ ਕਰ ਦਾਂਗੇ। ਇੱਕ ਸਾਬੀ ਆ, ਸਾਬੀ ਦਾ ਮੁੰਡਾ ਸੀ ਗਾੜੀ ਤੇ ਲਾਗੇ ਆਪਣੇ ਇੱਥੋਂ ਸਾਡੇ ਗਵਾਂਢੀ, ਉਹ ਸਾਰਾ ਦੱਸਦਾ ਭਾਉਂਦਾ ਬੰਦਿਆਂ ਨੂੰ ਵੀ ਇਹਨਾਂ ਦੇ ਘਰ ਕੋਈ ਆਉਂਦਾ ਜਾਂਦਾ, ਉਹ ਦੱਸਦਾ ਏ। ਤੇ ਸਰ ਉਦਣ ਵੀ ਇਹਨਾਂ ਧਮਕੀਆਂ ਦਿੱਤੀਆਂ, ਫਿਰ ਅਸੀਂ ਪ੍ਰਸ਼ਾਸਨ ਕੋਲ ਵੀ ਗਏ, ਦਰਖਾਸਤ ਦਿੱਤੀ ਆ। ਸਰ, ਸਾਡੀ ਕੋਈ ਸੁਣਵਾਈ ਨਹੀਂ ਜੀ ਹੋਈ, ਕੋਈ ਇੱਥੋਂ ਤੱਕ ਨਹੀਂ ਆਇਆ। ਤੇ ਰਾਤ ਆ ਸਾਰਾ ਫੇਰ ਆਣ ਕੇ ਉਹਨਾਂ ਨੇ ਇੰਨਾ ਨੁਕਸਾਨ ਕਰ ਦਿੱਤਾ, ਜੋ ਘਰ ਦਾ ਕੀਮਤੀ ਸਮਾਨ ਸਾਰਾ ਕੁਝ ਹੀ ਲੈ ਗਏ ਆ। ਸਾਰਾ ਸਾਡਾ ਕਰੋੜ 1.5 ਕਰੋੜ ਰੁਪਏ ਦਾ ਸਾਡਾ ਘਰ ਸੋਨਾ ਹੀ ਪਿਆ ਸੀ ਜਿਹੜਾ ਸਾਰਾ ਹੀ ਚੁੱਕ ਕੇ ਲੈ ਗਏ ਆ। ਤੇ ਬਾਕੀ ਕੋਈ ਰਜਿਸਟਰੀਆਂ, ਮੈਨੂੰ ਇੱਥੋਂ ਤੱਕ ਲੱਗਦਾ ਘਰ ਦੀ ਕੋਈ ਕਾਗਜ਼ ਮੇਨ ਕੋਈ ਛੱਡਿਆ ਨਹੀਂ ਇਹਨਾਂ ਨੇ, ਸਿਲੰਡਰ ਤੱਕ, ਟੀਵੀ ਤੱਕ ਲੈ ਗਏ, ਕੋਈ ਚੀਜ਼ ਇਹਨਾਂ ਨੇ ਛੱਡੀ ਨਹੀਂ ਤੇ ਭੰਨ ਤੋੜ ਬਹੁਤ ਜ਼ਿਆਦਾ ਕੀਤੀ।
ਕਿੰਨਾ ਸੋਨਾ ਸੀਗਾ ਜੀ?
ਸਰ, ਸੋਨਾ ਤੇ ਇੱਥੇ ਮੇਰੇ ਹਿਸਾਬ ਨਾਲ 1.5 ਕਿਲੋ ਸਾਰਾ ਸੋਨਾ ਹੋਣਾ ਜਿਹੜਾ ਸਾਡਾ ਲੈ ਗਏ।
ਤੇ ਜਿਹੜੇ ਪੈਸੇ ਵੀ ਕੋਈ ਨਗਦੀ ਗਏ ਨੇ?
ਸਰ, ਲੱਖ 1.5 ਲੱਖ ਰੁਪਈਆ ਮੈਨੂੰ ਇੱਥੋਂ ਤੱਕ ਮੈਨੂੰ ਪਤਾ ਕਿ ਇੱਥੇ ਪਿਆ ਸੀ।
ਤੇ ਇਸ ਸੰਬੰਧੀ ਦਰਖਾਸਤ ਦਿੱਤੀ ਕੋਈ?
ਦਰਖਾਸਤ ਦਿੱਤੀ ਸੀ ਸਰ, ਕੋਈ ਪੁਲਿਸ ਪ੍ਰਸ਼ਾਸਨ ਸਾਡਾ, ਕੋਈ ਕਾਨੂੰਨ ਸਾਡੇ ਨਾਲ ਕੋਈ ਸਾਡੀ ਮਦਦ ਨਹੀਂ ਕਰਦਾ ਪਿਆ ਇਸ ਟਾਈਮ।
ਰੰਜਿਸ਼ ਕੀ ਹੈ ਤੁਹਾਡੀ ਜੀ?
ਜੀ ਰੰਜਿਸ਼ ਸਾਰੇ ਕੋਈ ਕਤਲ ਹੋਇਆ ਪਿੰਡ ਸਾਡੇ, ਕਤਲ ਹੋਇਆ, ਉਹਦੇ ਵਿੱਚ ਸਾਡਾ ਇੱਕ ਨਹੁੰ ਜਿੰਨਾ ਕਸੂਰ ਨਹੀਂ ਹੈਗਾ। ਉਹ ਸਾਡੇ ਪਾਪਾ ਤੇ ਉਹਨਾਂ ਨੇ ਪਰਚੇ ਕਰਾ ਤੇ ਜੋ ਹੋ ਗਿਆ ਸੋ ਹੋ ਗਿਆ। ਉਹਦੇ ਵਿੱਚ ਸਾਨੂੰ ਉਹ ਸਿਆਸੀ ਤੌਰ ਤੇ ਸਾਰਾ ਕੁਝ ਕਰਾਉਂਦੇ ਪਏ ਆ, ਕੋਈ ਗੱਲ ਨਹੀਂ ਕੋਈ।